ਦੇ ਵੱਲੋਂ ਸੂਬੇ ਦੇ ਵਿੱਚ ਨੌਂ ਸਤੰਬਰ ਤੋਂ ਲੈ ਕੇ ਗਿਆਰਾਂ ਸਤੰਬਰ ਤੱਕ ਸਵੇਰੇ ਅੱਠ ਵਜੇ ਤੋਂ ਗਿਆਰਾਂ ਵਜੇ ਤੱਕ ਓਪੀਡੀ ਸੇਵਾਵਾਂ ਬੰਦ ਰੱਖਣ ਦਾ ਫੈਸਲਾ ਕੀਤਾ ਗਿਆ ਸੀ, ਜਿਸ ਦੇ ਚਲਦਿਆਂ ਅੱਜ ਤੀਜੇ ਦਿਨ ਵੀ ਸਿਵਲ ਹਸਪਤਾਲ ਅਜਨਾਲਾ ਦੇ ਡਾਕਟਰਾਂ ਵੱਲੋਂ ਓਪੀਡੀ ਬੰਦ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਕਿ ਮਰੀਜ਼ਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਉੱਥੇ ਹੀ Chandigarh ਵਿਖੇ ਫਾਈਨੈਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਵੱਲੋਂ ਕੀਤੀ ਜਾ ਰਹੀ meeting ਨੂੰ ਲੈ ਕੇ ਡਾਕਟਰਾਂ ਨੇ ਵੀ ਉਮੀਦਾਂ ਰੱਖੀਆਂ ਨੇ, ਸਰਕਾਰ ਕੋਈ ਵਧੀਆ ਫੈਸਲਾ ਲਵੇਗੀ, ਜਿਸ ਦੇ ਨਾਲ ਡਾਕਟਰਾਂ ਦੇ ਵੱਲੋਂ ਆਪਣੀ ਹੜਤਾਲ ਬੰਦ ਕਰਕੇ ਨਿਰਵਿਘਨ ਸਿਹਤ ਲੋਕਾਂ ਨੂੰ ਸੇਵਾਵਾਂ ਦਿੱਤੀਆਂ ਜਾਣਗੀਆਂ। ਡਾਕਟਰ ਕਦੀ ਵੀ ਮਰੀਜ਼ਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਸਗੋਂ ਉਹਨਾਂ ਦਾ ਸਾਥ ਦੇਣਾ ਚਾਹੁੰਦੇ ਹਨ।
ਉਹਨਾਂ ਵੱਲੋਂ ਤੀਜਾ ਦਿਨ ਅੱਜ ਹੜਤਾਲ ਦਾ ਹੋ ਗਿਆ ਤੇ ਹੜਤਾਲ ਜਾਰੀ ਆ। ਡਾਕਟਰ ਸਾਰੇ ਜਿਹੜੇ ਨੇ ਤਿੰਨ ਘੰਟਿਆਂ ਲਈ ਜਿਹੜਾ ਵਾ ਓਪੀਡੀ ਬੰਦ ਕਰਕੇ ਸਟ੍ਰਾਈਕ ਤੇ ਬੈਠੇ ਹੋਏ ਨੇ। ਕਿਤੇ ਨਾ ਕਿਤੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਜਿਹੜਾ ਰੋਸ ਪ੍ਰਦਰਸ਼ਨ ਜਾਰੀ ਆ। ਪਰ ਜੇ ਸਰਕਾਰ ਵੱਲੋਂ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਇੱਕ ਅੱਜ Chandigarh ਵਿੱਚ meeting ਕੀਤੀ ਜਾ ਰਹੀ ਆ। meeting ਦੇ ਵਿੱਚ ਕੀ ਸਿੱਟੇ ਨਿਕਲਦੇ ਜਾ ਰਹੇ ਨੇ, ਇਸ ਦਾ ਵੀ ਇੰਤਜ਼ਾਰ ਹੋ ਰਿਹਾ, ਕਿਉਂਕਿ ਲਗਾਤਾਰ ਡਾਕਟਰ ਸਾਹਿਬਾਨ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ meeting ਦੇ ਵਿੱਚ ਫੈਸਲੇ ਲਏ ਜਾਣਗੇ। ਜੇ ਜਿਸ ਤਰੀਕੇ ਨਾਲ ਡਾਕਟਰਾਂ ਵੱਲੋਂ ਸਿਕਿਉਰਿਟੀ ਦੀ ਗੱਲ ਕੀਤੀ ਸੀਗੀ, ਸਿਕਿਉਰਿਟੀ ਨੂੰ ਯਕੀਨੀ ਬਣਾਇਆ ਜਾਵੇ, ਨਾਲ ਨਾਲ ਜਿੱਥੇ ਨਾਲ ਨਾਲ ਹੋਰ ਵੀ ਉਹਨਾਂ ਦੀਆਂ ਕੁਝ ਮੰਗਾਂ ਸੀ, ਜਿਸ ਤਰੀਕੇ ਨਾਲ ਲੈ ਕੇ ਲੰਮਾ ਦਿਨ ਅੱਜ ਤੀਜਾ ਦਿਨ ਸ਼ੁਰੂ ਹੋ ਗਿਆ ਵਾ, ਲੰਮੇ ਸਮੇਂ ਤੱਕ ਜਿਹੜਾ ਵਾ ਇਹ ਪ੍ਰੋਟੈਸਟ ਜਾਰੀ ਰਿਹਾ ਵਾ। ਲੋਕ ਜਿਹੜੇ ਨੇ ਕਿਤੇ ਨਾ ਕਿਤੇ ਖਾਸੇ ਪਰੇਸ਼ਾਨ ਹੋ ਰਹੇ ਨੇ, ਪਰ ਡਾਕਟਰ ਵੀ ਜਿਹੜੇ ਕਿਤੇ ਨਾ ਕਿਤੇ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਅਹ, ਧਰਨਾ ਪ੍ਰਦਰਸ਼ਨ ਕਰਦੇ ਨਜ਼ਰ ਆਉਂਦੇ ਨੇ। ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ, ਆਪਾਂ ਅਜਨਾਲਾ ਦੇ ਸਿਵਲ ਹਸਪੀਟਲ ਮੌਜੂਦ ਹਾਂ। ਹਾਂ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅਹ, ਅੱਜ ਤੀਜਾ ਦਿਨ ਹੜਤਾਲ ਦਾ ਜਾਰੀ ਹੋ ਗਿਆ, ਕੁਝ ਤੁਹਾਡੀਆਂ ਹੱਕੀ ਮੰਗਾਂ ਜਿਹੜੀਆਂ ਲੈ ਕੇ ਤੁਸੀਂ ਸਾਰਾ ਪ੍ਰੋਟੈਸਟ ਕਰ ਰਹੇ ਸੀ, ਪਰ ਕਿਤੇ ਅੱਜ ਜਿਹੜੀ meeting ਵੀ ਹੋ ਰਹੀ ਹੈ, ਕੀ ਲੱਗਦਾ ਕਿਸ ਤਰੀਕੇ ਦੇ ਸਿੱਟੇ ਨਿਕਲ ਸਕਦੇ ਨੇ meeting 'ਚ?
ਸਰ, ਅਸੀਂ ਤਾਂ ਚਾਹੁੰਦੇ ਹਾਂ ਕਿ ਜੋ ਵੀ meeting ਹੈ, ਉਹਦਾ ਜਿਹੜਾ ਨਤੀਜਾ ਹੈ ਉਹ ਬਿਲਕੁਲ ਵਧੀਆ ਡਾਕਟਰਾਂ ਦੇ ਹਿੱਤ 'ਚ ਹੋਵੇ। ਸਾਡੀ ਮੰਗ ਇਹੀ ਹੈ ਕਿ ਜਿਹੜੀ ਸਿਕਿਉਰਿਟੀ ਇਸ਼ੂਜ਼ ਹੈ, ਖਾਸ ਕਰਕੇ ਸਾਡੇ ਫੀਮੇਲ doctors ਜਿਹੜੇ ਕਿ ਨਾਈਟ ਡਿਊਟੀਆਂ ਕਰਦੇ ਨੇ, ਜਦੋਂ ਮੈਡੀਕਲ ਲੀਗਲ ਕੇਸਿਸ ਆਉਂਦੇ ਆ, ਬਹੁਤ ਹੀ ਜ਼ਿਆਦਾ ਉਦੋਂ ਵਾਇਲੈਂਟ ਹੋ ਜਾਂਦੇ ਆ ਕਈ ਲੋਕ, ਉਹਨਾਂ ਦੇ ਲਈ ਸਿਕਿਉਰਿਟੀ ਬਿਲਕੁਲ ਹੋਣੀ ਚਾਹੀਦੀ ਹੈ। ਇੱਕ ਜਿਹੜੀ ਸਾਡੇ ਡਾਕਟਰਾਂ ਦੀ ਸਾਲਾਨਾ ਤਰੱਕੀਆਂ ਨੇ, ਉਹ ਜਿਹੜੀ ਬੰਦ ਹੋ ਗਈਆਂ, ਉਹਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਵੇ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਅੱਜ ਦੀ meeting ਹੈ, ਜਿਹੜੇ ਫਾਈਨਾਂਸ ਮਿਨਿਸਟਰ ਸਾਹਿਬ ਹੈ, ਸਾਡੀਆਂ ਮੰਗਾਂ ਨੂੰ ਸੁਣਨਗੇ ਔਰ ਜਲਦੀ ਤੋਂ ਜਲਦੀ ਇਹਨਾਂ ਦਾ ਕੋਈ ਨਤੀਜਾ ਕੱਢਣਗੇ, ਸੋ that ਜਿਹੜੇ ਸਾਡੇ ਪੇਸ਼ੈਂਟਸ ਵੀ ਖਰਾਬ ਹੋ ਰਹੇ ਨੇ ਵਿਚਾਰੇ, ਤੇ ਉਹਨਾਂ ਨੂੰ ਵੀ ਛੇਤੀ ਸਟ੍ਰਾਈਕ ਦਾ ਇਹਦਾ ਕੋਈ ਚੰਗਾ ਨਤੀਜਾ ਨਿਕਲੇ ਤੇ ਅਸੀਂ ਵਾਪਸ ਕੰਮ ਤੇ ਲੌਟੀਏ।
ਜਿਸ ਤਰੀਕੇ ਨਾਲ ਫਾਈਨਾਂਸ ਮਿਨਿਸਟਰ
ਅਹ ਸਰਕਾਰ ਵੱਲੋਂ ਇਹ ਪੀਸੀਐਮਐਸ ਐਸੋਸੀਏਸ਼ਨ ਦਾ ਜਿਹੜਾ ਇੱਕ ਪ੍ਰੋਟੈਸਟ ਹੈ, ਜਿਹੜੇ ਸਟ੍ਰਾਈਕ ਹੈ, ਬੜੇ ਹੀ ਮਤਲਬ ਕਿ ਦੁੱਖ ਦਿਲ ਨਾਲ doctors ਨੇ ਫੈਸਲਾ ਲਿੱਤਾ ਹੈ, ਕਿਉਂਕਿ doctors ਕੋਈ ਵੀ ਨਹੀਂ ਚਾਹੁੰਦਾ ਕਿ ਮਰੀਜ਼ ਖਰਾਬ ਹੋਏ, ਪਰ ਜੋ ਤੁਸੀਂ ਸੋਚੋ ਕਿ ਇੱਕ ਤਰ੍ਹਾਂ ਦਾ ਪਾਣੀ ਸਿਰ ਤੋਂ ਲੰਘ ਚੁੱਕਾ ਹੈ। ਬਹੁਤ ਵਾਰੀ ਅਸੀਂ ਸਰਕਾਰਾਂ ਤੋਂ ਮੰਗ ਕੀਤੀ ਹੈ ਕਿ doctors ਨੂੰ ਸਿਕਿਉਰਿਟੀ ਪ੍ਰੋਵਾਈਡ ਕਰੋ। ਰਾਤੀ ਬਰਾਤੀ ਅਹ, ਜਦੋਂ ਕੋਈ ਮੈਡੀਕਲ ਲੀਗਲ ਕੇਸਿਸ ਆਉਂਦੇ ਹੈ ਜਾਂ ਕੋਈ ਉਗਰ ਮੌਬ ਹੁੰਦਾ ਹੈ, ਤੇ ਉਹਨੂੰ ਫੇਸ ਕਰਨਾ ਇੱਕ ਡਾਕਟਰ, ਚਾਹੇ ਉਹ ਮੇਲ ਹੋਵੇ ਚਾਹੇ ਫੀਮੇਲ ਹੋਵੇ, females are more at risk, but I would suggest ਕਿ even males are at risk, ਕਿਉਂਕਿ ਮੌਬ ਦੇ ਅੱਗੇ ਕੋਈ ਅਹ, ਕੋਈ ਵੀ ਮਤਲਬ ਇਸ ਹਸਪੀਟਲ ਇੱਕ ਪਬਲਿਕ ਪਲੇਸ ਹੈ। ਪਬਲਿਕ ਪਲੇਸ 'ਚ ਹਰ ਕਿਸੇ ਨੂੰ ਦਰਵਾਜ਼ੇ ਖੁੱਲੇ ਹੈ, ਹਰ ਕੋਈ ਐਂਟਰ ਕਰਦਾ, ਉਹਦੇ 'ਚ ਐਂਟੀ ਸੋਸ਼ਲ ਐਲੀਮੈਂਟਸ ਵੀ ਹੁੰਦੇ ਹੈ। ਇਸ ਲਈ ਬਹੁਤ ਜ਼ਰੂਰੀ ਹੈ ਕਿ ਜਿਹੜਾ ਜਾਨ ਬਚਾ ਰਿਹਾ ਹੈ, ਉਹਦੀ ਜਾਨ ਦੀ ਸੁਰੱਖਿਆ ਕੀਤੀ ਜਾਵੇ।
ਤੇ ਅਸੀਂ ਸਰਕਾਰਾਂ ਤੋਂ ਇਹੀ ਉਮੀਦ ਕਰਦੇ ਹਾਂ ਕਿ ਉਹ ਇਸ ਮੁੱਦੇ ਵੱਲ ਧਿਆਨ ਦੇਣਗੇ। ਔਰ ਇਹ ਜਿਹੜੀ ਐਜੀਟੇਸ਼ਨ ਨੂੰ ਜਿਹੜਾ ਮੇਨ ਜਿਹੜਾ ਪੁਸ਼ ਮਿਲਿਆ, ਉਹ ਤੁਹਾਨੂੰ ਪਤਾ ਹੀ ਹੈ ਕੋਲਕਾਤਾ ਕੇਸ ਤੋਂ ਬਾਅਦ ਮਿਲਿਆ ਹੈਗਾ, ਪਰ ਇਹ ਇਨਸੀਡੈਂਸਸ ਔਨ ਐਂਡ ਆਫ ਬਹੁਤ ਸਾਲਾਂ ਤੋਂ ਚੱਲ ਰਹੇ ਹੈ। ਤੇ ਜੇ ਹੁਣ ਸਰਕਾਰ ਤੇ ਸਰਕਾਰਾਂ ਵੀ ਬਹੁਤ ਸੰਜੀਦਾ ਹੈ, ਬੜੀ ਖੁਸ਼ੀ ਦੀ ਗੱਲ ਹੈ ਕਿ ਸਰਕਾਰਾਂ ਬਹੁਤ ਸੰਜੀਦਾ ਹੈ ਇਸ ਮਸਲੇ ਬਾਰੇ, ਤੇ ਸਾਨੂੰ ਜ਼ਰੂਰ ਉਮੀਦ ਹੈ ਕਿ ਜ਼ਰੂਰ ਕੋਈ ਨਾ ਕੋਈ ਪੁਖਤਾ ਪੋਜ਼ਿਟਿਵ ਇਹਦਾ ਰਿਜ਼ਲਟ ਨਿਕਲੇਗਾ, ਕਿਉਂਕਿ ਜਿਹੜੇ ਫਾਈਨੈਂਸ਼ੀਅਲ ਮੈਟਰਸ ਹੈ ਉਹ ਤਾਂ ਫਿਰ ਵੀ ਡਿਲੇ ਹੋ ਸਕਦੇ ਹੈ। ਚਾਹਾਂਗੇ ਤੇ ਅਸੀਂ ਉਹ ਵੀ ਕਿ ਉਹ ਵੀ ਐਸੀ ਮਸਲੇ 'ਚ ਵੀ ਹੁਣੀ ਸੋਲਵ ਹੋਣ, ਪਰ ਜਿਹੜਾ ਸੁਰੱਖਿਆ ਐਜ਼ ਮੁਖੀ ਆਫ this hospital ਮੇਰੇ ਲਈ ਸਭ ਤੋਂ ਇੰਪੋਰਟੈਂਟ ਹੈ ਮੇਰੇ doctors ਦੀ ਸੁਰੱਖਿਆ। ਜੇ ਮੇਰੇ ਡਾਕਟਰ ਸੁਰੱਖਿਅਤ ਨਹੀਂ ਹੈ ਤੇ ਅਸੀਂ ਆਪਣੀਆਂ ਜਿਹੜੀਆਂ up to the mark services ਵੀ ਨਹੀਂ ਦੇ ਸਕਦੇ। ਤੇ ਮੇਰੇ ਲਈ ਇੱਕ ਬੜੀ ਇੱਕ ਮੇਰੇ ਉੱਤੇ ਬਹੁਤ ਇਸ ਚੀਜ਼ ਦੀ ਜ਼ਿੰਮੇਵਾਰੀ ਹੈ ਕਿ ਮਤਲਬ ਅਸੀਂ ਇਨਸ਼ੋਰ ਕਰੀਏ ਕਿ ਸਾਡੇ ਸਾਰਾ ਜਿਹੜੇ ਇੱਕ ਕਹਿੰਦੇ ਨਾ ਫੀਅਰ ਲੈਸ ਐਨਵਾਇਰਮੈਂਟ ਵਿੱਚ doctors ਆਪਣਾ ਕੰਮ ਕਰ ਸਕਣ।
ਪਰ ਜਿਸ ਤਰੀਕੇ ਨਾਲ ਮੈਮ meeting ਜਾਰੀ ਆ, ਕਿਸ ਤਰੀਕੇ ਦੇ ਰਿਜ਼ਲਟ ਆਉਣੇ ਚਾਹੀਦੇ? ਕੀ ਅਪੀਲ ਕਰਨੀ ਚਾਹੁੰਦੇ ਸਰਕਾਰ ਨੂੰ ਕਿ ਕਿਉਂਕਿ ਜਿਸ ਤਰੀਕੇ ਨਾਲ ਡਾਕਟਰਾਂ ਦੀਆਂ ਮੰਗਾਂ ਸੀਗਾ, ਤੀਜਾ ਦਿਨ ਜਾਰੀ ਆ?
ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਕੁਝ, ਜਿਵੇਂ ਸੁਪਰੀਮ ਕੋਰਟ ਨੇ ਵੀ ਕਿਹਾ, ਟਾਸਕ ਫੋਰਸ ਬਣਾਈ ਹੈ, ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਕੁਝ ਇਹੋ ਜਿਹੇ ਮੁਲਾਜ਼ਮ ਰੱਖੇਗੀ, ਜਿਹੜਾ ਕਿ ਸਾਨੂੰ ਥੋੜਾ ਬਹੁਤਾ ਹਿੰਟ ਮਿਲਿਆ ਕਿ ਸ਼ਾਇਦ ਸਰਕਾਰ ਐਕਸ ਸਰਵਿਸਮੈਨਾਂ ਨੂੰ ਰੋਪ ਇਨ ਕਰਨ ਕਰਨ ਲੱਗੀ ਹੈ for security of the hospitals, ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਸਰਕਾਰ ਇਹ ਕਰੇਗੀ। ਔਰ ਦੂਸਰੀ ਗੱਲ ਜੋ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਇਹਨਾਂ ਦਾ ਬਜਟ ਪਹਿਲੇ ਹੀ, ਮਤਲਬ ਕਿ ਫਾਈਨੈਂਸ ਮਿਨਿਸਟਰ ਬਜਟ ਉੱਪਰੋਂ ਹੀ ਅਲਾਟ ਹੋਏਗਾ, ਕਿਉਂਕਿ ਹਸਪੀਟਲਸ ਕੋਲੋਂ ਇੰਨੀ ਸ਼ਕਤੀ ਨਹੀਂ ਹੈ ਕਿ ਉਹ ਆਪਣੇ ਆਪਣੇ ਤੌਰ ਤੇ ਆਪਣੀ ਸੁਰੱਖਿਆ ਦੇ ਜਾਂ ਕੋਈ ਵੀ ਮੁਲਾਜ਼ਮ ਨੂੰ ਕਰ, ਕਿਉਂਕਿ ਜੇ ਇੰਨੀ ਇੰਨੀ ਉਹ ਹਸਪੀਟਲ ਕੋਲੋਂ ਫਾਈਨੈਂਸ਼ੀਅਲ ਸ਼ਕਤੀ ਹੁੰਦੀ ਤਾਂ ਹਾਲੇ ਤੱਕ ਉਹ ਜਿਵੇਂ ਜਿੰਨੇ ਇਨਸੀਡੈਂਸਸ doctors ਨੂੰ ਫੇਸ ਕਰਨੇ ਪੈਂਦੇ ਆ, ਉਹ ਪਹਿਲੇ ਹੀ ਕੋਈ ਨਾ ਕੋਈ ਮੁਲਾਜ਼ਮ ਰੱਖ ਲੈਂਦੇ ਆਪਣੇ ਬਲਬੂਤੇ ਤੇ।
ਪਰ ਪਰ ਜੇ ਮੈਮ ਅੱਜ meeting 'ਚ ਕੋਈ ਵਧੀਆ ਸਿੱਟਾ ਨਹੀਂ ਨਿਕਲਦਾ ਤੇ ਫਿਰ ਅਗਲਾ ਕੀ ਹੋਏਗਾ ਪ੍ਰੋਟੈਸਟ?
ਪ੍ਰੋਟੈਸਟ ਜਾਰੀ ਰਹੇਗਾ ਔਰ ਉਹਦੇ ਵਿੱਚ ਮੈਂ ਮਾਫੀ ਮੰਗਦੀ ਹਾਂ ਕਿ ਵਿਚਾਰੇ ਪੇਸ਼ੈਂਟਸ ਨੂੰ ਥੋੜੀ ਮੁਸ਼ਕਿਲ ਹੋ ਰਹੀ ਹੈ, ਪਰ ਇਹ ਗੱਲ ਹੈਗੀ ਕਿ ਮੇਰੇ doctors ਜਿਹੜੀ ਗਿਆਰਾਂ ਵਜੇ ਤੱਕ ਜ਼ਰੂਰ ਸਟ੍ਰਾਈਕ ਤੇ ਹੈ, ਪਰ ਗਿਆਰਾਂ ਵਜੇ ਤੋਂ ਬਾਅਦ ਪਰਚੀ ਜਿਹੜੀ ਬਣ ਜਾਂਦੀ ਹੈ, ਪਰਚੀ ਤਾਂ ਬੰਦ ਨਹੀਂ ਹੁੰਦੀ, ਗਿਆਰਾਂ ਵਜੇ ਤੱਕ ਪਰਚੀ ਬੰਦ ਹੀ ਰਹਿੰਦੀ ਹੈ। ਜਿੰਨੇ ਵੀ ਪੇਸ਼ੈਂਟਸ ਹੈਗੇ ਆ ਉਹ ਸਾਰੇ ਦੇਖ ਕੇ ਜਾਂਦੇ, ਭਾਵੇਂ ਉਹਨੂੰ ਚਾਰ ਵਜੇ।
ਡਾਕਟਰ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ? ਕਿਉਂਕਿ ਜਦੋਂ ਗਿਆਰਾਂ ਵਜੇ ਦੇ ਤਿੰਨ ਘੰਟੇ ਓਪੀਡੀ ਬੰਦ ਰਹਿੰਦੀ ਹੈ, ਫਿਰ ਰਸ਼ ਵੀ ਕਾਫੀ ਹੋ ਜਾਂਦਾ। ਤੁਸੀਂ ਪਹਿਲਾਂ ਹਰ ਸਟ੍ਰਾਈਕ ਤੇ ਬੈਠਦੇ, ਫਿਰ ਇਹਨਾਂ ਨੂੰ ਕਵਰ ਵੀ ਕਰਨਾ ਪੈਂਦਾ, ਕਾਫੀ ਬਰਡਨ ਜ਼ਿਆਦਾ ਨਹੀਂ ਵੱਧ ਜਾਂਦਾ?
ਨਹੀਂ ਸਰ, ਬਰਡਨ ਦੀ ਗੱਲ ਨਹੀਂ ਹੈ, ਐਕਚੁਅਲੀ ਪ੍ਰੋਬਲਮ ਤੇ ਹੈਗੀ ਹੈ, ਲੇਕਿਨ ਪੇਸ਼ੈਂਟ ਤਾਂ ਸਾਰੇ ਦੇਖ ਕੇ ਜਾਈਦੇ ਆ। ਮੇਨ ਤੇ ਸਰ ਇਹੀ ਹੈ ਵੀ ਸਿਕਿਉਰਿਟੀ ਬਹੁਤ ਜ਼ਰੂਰੀ ਜੇ, ਜਿੱਥੇ ਚੌਵੀ ਇੰਟੂ ਸੱਤ ਸਰਵਿਸਿਜ਼ ਹੈਗੀਆਂ, ਬੈਂਕਿੰਗ, ਟੀਚਿੰਗ ਕਿਤੇ ਵੀ ਨਹੀਂ ਹੈਗੀਆਂ, ਜਿੱਥੇ ਇਹ ਹੈਗੀਆਂ ਉੱਥੇ ਸਰ ਬੜੀ ਜ਼ਰੂਰੀ ਹੈ ਟੀਚਿੰਗ ਮਤਲਬ।
ਕੀ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਕਿਉਂਕਿ ਅੱਜ ਉਹ ਫੈਸਲਾ ਲੈਣ ਜਾ ਰਹੀ ਹੈ ਸਰਕਾਰ, ਇੱਕ meeting ਕਰਨ ਜਾ ਰਹੀ ਜਿਸ ਤੇ ਬੜੀਆਂ ਉਮੀਦਾਂ ਸੀ ਕਿ ਡਾਕਟਰ ਸਾਹਿਬ ਨੂੰ ਵੀ ਇੱਕ meeting ਹੋਏਗੀ, ਵਧੀਆ ਰਿਜ਼ਲਟ ਨਿਕਲੇਗਾ, ਡਾਕਟਰ ਜਿਹੜੇ ਨੇ ਬਿਲਕੁਲ ਨਿਰਵਿਘਨ ਸਾਥ ਜਿਹੜੀ ਆਪਣੀ ਡਿਊਟੀਆਂ ਨਿਭਾਉਣਗੇ।
ਸਰ, ਅੱਛੀ ਗੱਲ ਹੈ, ਪੋਜ਼ਿਟਿਵ ਹੈ ਕਿ ਵੀ ਜੇ ਉਹ ਸਿਕਿਉਰਿਟੀ ਸਿਕਿਉਰਿਟੀ ਦਾ ਮਸਲਾ ਵੀ ਸਿਕਿਉਰਿਟੀ ਦੇ ਦੇਣ ਤੇ ਇੱਕ ਏਸੀਪੀ ਉਹਨਾਂ ਨੇ ਬੰਦ ਕੀਤੀ ਸੀ ਦੋ ਹਜ਼ਾਰ ਇੱਕੀ ਤੋਂ, ਉਹ ਸਰ ਚਾਲੂ ਕਰ ਦੇਣ। ਮੇਨ ਤੇ ਦੋ ਇਹੀ ਹੈ ਪਰਪਸ।
ਹਾਂ, ਉਹ ਕਰ ਦੇਣ ਤੇ ਸਰ ਅਸੀਂ ਥੈਂਕਫੁਲ ਹਾਂ ਸਰ।
ਠੀਕ ਹੈ। ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਅੱਜ ਤੀਜਾ ਦਿਨ ਜਿਸ ਤਰੀਕੇ ਨਾਲ ਧਰਨੇ ਦਾ ਜਾਰੀ ਆ, ਉਸ ਤਰੀਕੇ ਨਾਲ ਡਾਕਟਰ ਸਾਹਿਬਾਨ ਨੂੰ ਵੀ ਕਾਫੀ meeting ਤੇ ਜਿਹੜੀਆਂ ਉਮੀਦਾਂ ਨੇ ਕਿ ਜਿਹੜੀ meeting ਹੋ ਰਹੀ ਆ ਉਹਦੇ ਵਿੱਚ ਵਧੀਆ ਸਿੱਟੇ ਨਿਕਲ ਸਕਦੇ ਨੇ, ਵਧੀਆ ਰਿਜ਼ਲਟ ਆ ਸਕਦੇ ਨੇ, ਕਿਉਂਕਿ ਬਾਰ-ਬਾਰ ਜਿਹੜੀ ਡਾਕਟਰ ਸਾਹਿਬਾਨ ਵੱਲੋਂ ਸਿਕਿਉਰਿਟੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਬਾਕੀ ਚੀਜ਼ਾਂ ਜਿਸ ਤਰੀਕੇ ਨਾਲ ਮਰਜ਼ੀ ਆ, ਪਰ ਸਿਕਿਉਰਿਟੀ ਨੂੰ ਬਿਲਕੁਲ ਯਕੀਨੀ ਬਣਾਇਆ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਮਹਿਲਾਵਾਂ ਡਾਕਟਰ ਹੁੰਦੀਆਂ ਨੇ, ਉਹ ਆਪਣੀ ਡਿਊਟੀ ਕਰਦੀਆਂ ਨੇ, ਰਾਤ ਨੂੰ ਵੀ ਡਿਊਟੀ ਕਰਦੀਆਂ ਨੇ, ਪਰ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਸ਼ਰਾਬ ਦਾ ਸੇਵਨ ਕਰਕੇ ਆ ਜਾਂਦੇ ਨੇ, ਕਿਸੇ ਹੋਰ ਤਰ੍ਹਾਂ ਦੇ ਨਸ਼ੇ ਕਰਕੇ ਰਾਤ ਆਣ ਕੇ ਡਾਕਟਰਾਂ ਨੂੰ ਪਰੇਸ਼ਾਨ ਕਰਦੇ ਨੇ, ਪਰ ਉਹਨਾਂ ਵਾਸਤੇ ਜਿਹੜਾ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ। ਬਾਕੀ ਸਰਕਾਰ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਪਰ ਆਉਣ ਵਾਲੇ ਸਮੇਂ ਦੇਖਦੇ ਕਿ ਕੀ ਰਿਜ਼ਲਟ ਹੁੰਦਾ ਹੈ ਤੇ ਕਿੰਨਾ ਕੁ ਡਾਕਟਰਾਂ ਲਈ ਜਿਹੜਾ ਲਾਹੇਵੰਦ ਹੁੰਦਾ ਹੈ। ਬਾਕੀ ਤੁਸੀਂ ਜੁੜੇ ਰਹੋ ਇਦਾਂ।